World Environment Day ਹੈ, ਜੋ ਕਿ ਹਰ ਸਾਲ ਪੰਜ ਜੂਨ ਨੂੰ ਮਨਾਇਆ ਜਾਂਦਾ ਹੈ, ਜਿਸ ਨੂੰ ਅਸੀਂ ਪੰਜਾਬੀ ਵਿੱਚ ਵਿਸ਼ਵ ਵਾਤਾਵਰਨ ਦਿਵਸ ਵੀ ਕਹਿ ਦਿੰਦੇ ਹਾਂ। ਇਸ ਦਿਵਸ ਨੂੰ ਮਨਾਉਣ ਦਾ ਖਾਸ ਮਹੱਤਵ ਇਹ ਹੁੰਦਾ ਹੈ ਕਿ ਲੋਕਾਂ ਨੂੰ ਆਪਣੇ ਵਾਤਾਵਰਨ ਪ੍ਰਤੀ ਜਾਗਰੂਕ ਕਰੀਏ। ਇਸ ਦੇ ਨਾਲ ਹੀ ਅੱਜ ਅਸੀਂ ਆਏ ਹਾਂ ਚੇਤਕ ਵਾਲਿਆਂ ਕੋਲ ਤੇ ਗੱਲਾਂ ਕਰਦੇ ਹਾਂ ਉਹਨਾਂ ਦੇ ਅੱਜ ਮੈਨੇਜਰ ਦੇ ਨਾਲ ਤੇ ਪੁੱਛਦੇ ਹਾਂ ਉਹਨਾਂ ਕੋਲ ਕਿ ਉਹਨਾਂ ਦਾ ਇਸ ਚੇਤਕ ਬਾਰੇ ਕੀ ਕਹਿਣਾ ਹੈ ਤੇ ਉਹ ਕਿਵੇਂ ਕਹਿੰਦੇ ਨੇ ਕਿ ਇਹ ਜਿਹੜਾ ਚੇਤਕ ਹੈ ਉਹ ਪੋਲਿਊਸ਼ਨ ਫ੍ਰੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਨਾ ਚਾਹਾਂਗਾ ਦੁਆਬਾ ਆਟੋਮੋਬਾਈਲ ਚੇਤਕ ਈਵੀ ਦੇ ਵਿੱਚ। ਅ, ਜਿਵੇਂ ਕਿ ਅ, ਤੁਸੀਂ ਭੂਮਿਕਾ ਦਾ ਪੁੱਛਿਆ ਕਿ ਈਵੀ ਕੀ ਭੂਮਿਕਾ ਪਲੇ ਕਰਦਾ ਪਿਆ ਆ ਪੋਲਿਊਸ਼ਨ ਦੇ ਵਿੱਚ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਤੱਕ ਅਸੀਂ ਨਵੰਬਰ ਦੋ ਹਜ਼ਾਰ ਤੇਈ ਤੋਂ ਸਟਾਰਟ ਕੀਤਾ ਹੋਇਆ, ਜਿਹਦੇ ਵਿੱਚ ਅਸੀਂ ਪੰਜ ਹਜ਼ਾਰ ਪਲੱਸ ਚੇਤਕ ਈਵੀ ਵੇਚ ਚੁੱਕੇ ਆ। ਔਰ ਚੇਤਕ ਈਵੀ ਇੱਕ ਇਹੋ ਜਿਹਾ ਪ੍ਰੋਡਕਟ ਹੈਗਾ ਜਿਹਦੇ ਵਿੱਚ ਤੁਸੀਂ ਏਅਰ ਪੋਲਿਊਸ਼ਨ ਔਰ ਆਪਣਾ ਨੋਇਜ਼ ਪੋਲਿਊਸ਼ਨ ਬਿਲਕੁਲ ਹੈ ਨਹੀਂ ਆ, ਔਰ ਇਹ ਤੁਹਾਨੂੰ ਅ, ਵਾਤਾਵਰਨ ਨੂੰ ਸਾਫ਼ ਸੁਥਰਾ, ਸਿਹਤਮੰਦ ਰੱਖਣ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈਗਾ।
ਤੁਸੀਂ ਕਾਫੀ ਪੌਦੇ ਵਗੈਰਾ ਵੀ ਇੱਥੇ ਲਿਆ ਕੇ ਰੱਖੇ ਨੇ, ਇਹ ਪੌਦੇ ਰੱਖਣ ਦਾ ਤੁਹਾਡਾ ਖਾਸ ਮਹੱਤਵ ਕੀ ਹੈ?
ਅੱਜ ਮੈਮ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਵਾਤਾਵਰਨ ਦਿਵਸ ਹੈਗਾ ਔਰ ਅਸੀਂ ਅੱਜ ਜਿਹੜਾ ਵੀ ਕੋਈ ਚੇਤਕ ਈਵੀ ਲੈ ਕੇ ਜਾ ਰਿਹਾ ਜਾਂ ਫਿਰ ਅੱਜ ਜਿਹੜੇ ਕੋਈ ਕਸਟਮਰ ਸਰਵਿਸ ਤੇ ਆ ਰਹੇ ਨੇ, ਉਹਨਾਂ ਨੂੰ ਆਪਾਂ ਪਲਾਂਟ ਦੇ ਰਹੇ ਨੇ ਕਿ ਉਹ ਅੱਗੇ ਜਾ ਕੇ ਉਹ ਆਪਣੇ ਲਾਨ ਕਿਤੇ ਲਾਣ ਔਰ ਉਹ ਉਹ ਵੀ ਅੱਗੇ ਪ੍ਰਮੋਟ ਕਰਨ। ਜੇਕਰ ਕੋਈ ਕਸਟਮਰ ਉਹਨਾਂ ਨੂੰ ਪੁੱਛਦਾ ਜਾਂ ਉਹਨਾਂ ਦਾ ਫੈਮਿਲੀ ਮੈਂਬਰ ਪੁੱਛਦਾ ਕਿ ਆਹ ਕੀ ਹੈਗਾ, ਉਹ ਦੱਸਣ ਕਿ ਦੁਆਬਾ ਆਟੋਮੋਬਾਈਲ ਚੇਤਕ ਇਹ ਪ੍ਰਮੋਟ ਕਰਦੀ ਪਈ ਹੈ। ਜਿਵੇਂ ਕਿ ਉਹਨਾਂ ਨੇ ਪਹਿਲਾਂ ਈਵੀ ਪ੍ਰਮੋਟ ਕੀਤਾ ਕਿ ਪੋਲਿਊਸ਼ਨ ਫ੍ਰੀ ਹੋ ਸਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਅ, ਅੰਮ੍ਰਿਤਸਰ ਦਾ A Q I level ਸੈਂਤਾਲੀ ਪਰਸੈਂਟ ਹੈਗਾ। ਸੋ ਸਾਡਾ ਕੰਟਰੀਬਿਊਸ਼ਨ ਰਹੇਗਾ ਕਿ ਅਸੀਂ ਉਸ ਦੇ ਵਿੱਚ ਸੁਧਾਰ ਕਿਵੇਂ ਕਰ ਸਕੀਏ। ਸੋ ਸਾਡਾ ਇਹ ਇੱਕ ਨਿੱਕਾ ਜਿਹਾ ਉਪਰਾਲਾ ਹੈਗਾ ਕਿ ਜੋ ਵੀ ਕੋਈ ਕਸਟਮਰ ਅੱਜ ਕੋਈ ਚੇਤਕ ਈਵੀ ਲੈ ਕੇ ਜਾ ਰਿਹਾ, ਇੱਕ ਤੇ ਉਹਨਾਂ ਨੂੰ thanks ਕਰੀਏ ਤਾਂ ਕਿ ਉਹ ਜੋ ਰੋਲ ਪਲੇ ਕਰ ਰਹੇ ਨੇ ਉਹਨਾਂ ਦਾ thank you ਕੀਤਾ ਜਾ ਸਕੇ ਕਿ ਉਹ ਆਪਣੇ ਵਾਤਾਵਰਨ ਨੂੰ ਔਰ ਸਾਡੇ ਲਈ ਵਾਤਾਵਰਨ ਔਰ ਆਪਣੇ ਫਿਊਚਰ ਲਈ ਵਾਤਾਵਰਨ ਸਾਫ਼ ਰੱਖਣ ਦੇ ਵਿੱਚ ਮਦਦ ਕਰ ਰਹੇ ਨੇ। ਸੋ ਇਹੀ ਉਪਰਾਲਾ ਹੈਗਾ ਸਾਡਾ ਇੱਕ।
ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਹਰ ਕੋਈ ਚੀਜ਼ ਬਹੁਤ ਹੀ ਐਕਸਪੈਂਸਿਵ ਹੋ ਗਈ ਹੈ ਕਿ ਅਫੋਰਡ ਕੋਈ ਵੀ ਮੋਟਰਸਾਈਕਲ ਜਾਂ ਬਾਈਕ ਵਗੈਰਾ ਨਹੀਂ ਕਰ ਸਕਦਾ, ਕੀ ਈ ਬਾਈਕ ਸਾਰਿਆਂ ਲਈ ਪਾਕਟ ਫਰੈਂਡਲੀ ਹੈ?
ਜੀ ਮੈਮ, ਬਿਲਕੁਲ ਜੀ। ਅ, ਤੁਸੀਂ ਜਿਵੇਂ ਹੀ ਕਿ ਅ- ਅੱਜ ਕੱਲ੍ਹ ਦੀ ਤਰੀਕ ਦੇ ਵਿੱਚ ਸਪਲੈਂਡਰ ਜੋ ਮੋਸਟਲੀ ਰਨਿੰਗ ਹੈਗਾ ਔਰ ਐਕਟਿਵਾ ਹੈਗੀ ਆ, ਉਹ ਤਕਰੀਬਨ ਤਕਰੀਬਨ ਉਨੀ ਹੀ ਰੇਂਜ ਦੇ ਵਿੱਚ ਅ, ਆਪਣਾ ਚੇਤਕ ਈਵੀ ਅਵੇਲੇਬਲ ਹੈਗਾ ਔਰ ਉਸ ਤੋਂ ਇਲਾਵਾ E M E M I ਤੇ ਵੀ ਅਵੇਲੇਬਲ ਹੈਗਾ। ਕਸਟਮਰ ਨੂੰ ਜੋ ਅਫੋਰਡੇਬਲ ਹੈਗਾ, ਪਾਰਟਿਕੂਲਰ ਸਕੀਮ ਦੇ ਅਕੋਰਡਿੰਗ ਉਹ ਆਪਣਾ ਲੈ ਸਕਦਾ। ਸੋ ਅਫੋਰਡੇਬਲ ਹੈ ਇਹ।
ਤੇ ਹੁਣ ਤੱਕ ਕਿੰਨੇ ਲੋਕ ਆਏ ਨੇ ਜਿਹੜੇ ਤੁਹਾਡੇ ਕੋਲ ਪੌਦੇ ਵੀ ਲੈ ਕੇ ਗਏ ਨੇ ਤੇ ਈ ਬਾਈਕ?
ਈ ਵਹੀਕਲ ਟੋਟਲ ਤਕਰੀਬਨ ਤਕਰੀਬਨ ਆਪਾਂ ਪੰਜ ਹਜ਼ਾਰ ਪਲੱਸ ਵੇਚ ਚੁੱਕੇ ਹਾਂ ਔਰ ਅੱਜ ਪੰਜ ਕੁ ਕਸਟਮਰਾਂ ਨੂੰ ਦੇ ਚੁੱਕੇ ਹਾਂ। ਔਰ ਸਾਡੀ ਕੋਸ਼ਿਸ਼ ਆ ਕਿ ਅੱਜ ਅੱਜ ਜਿੰਨੇ ਕੁ ਹੈਗੇ ਆ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕਸਟਮਰ ਨੂੰ ਦੇ ਪਾਈਏ। ਔਰ ਈਵਨ ਸਾਡੀ ਕੋਸ਼ਿਸ਼ ਵੀ ਰਹੇਗੀ ਸਿਰਫ ਅੱਜ ਦੇ ਦਿਨ ਹੀ ਔਰ ਉਸ ਤੋਂ ਅਗਲੇ ਦਿਨਾਂ ਦੇ ਵਿੱਚ ਵੀ ਅਸੀਂ ਜੇਕਰ ਕਿਸੇ ਕਸਟਮਰ ਨੂੰ ਦੇ ਸਕਦੇ ਹਾਂ ਤੇ ਆਪਾਂ ਵਾਤਾਵਰਨ ਨੂੰ ਸਾਫ਼ ਰੱਖਣ ਦੇ ਲਈ ਜ਼ਰੂਰ ਕਰਦੇ ਰਵਾਂਗੇ। ਇਹ ਦਰਖਤ ਨਾਲ ਹੋਰ ਲਿਆਂਦੇ ਜਾਣਗੇ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ ਕਿ ਵਾਤਾਵਰਨ ਨੂੰ ਅਸੀਂ ਕਿਵੇਂ ਸ਼ੁੱਧ ਰੱਖੀਏ?
ਜਿਵੇਂ ਕਿ ਮੈਮ ਤੁਸੀਂ ਜਾਣਦੇ ਹੋ ਕਿ ਅੱਜ ਵਾਤਾਵਰਨ ਦਿਵਸ ਹੈਗੇ ਔਰ ਇਹ ਉਪਰਾਲਾ ਹੀ ਇਸ ਲਈ ਕੀਤਾ ਗਿਆ ਹੈ ਕਿ ਧਰਤੀ ਸਾਡੀ ਮਾਂ ਵਰਗੀ ਹੈ ਔਰ ਸਾਡੀ ਇੱਕ ਪਰਟੀਕੂਲਰ ਪਰਸਨ ਦੀ ਜ਼ਿੰਮੇਵਾਰੀ ਆ ਕਿ ਉਸ ਨੂੰ ਸਾਫ਼ ਸੁਥਰਾ ਤੇ ਸਿਹਤਮੰਦ ਰੱਖਿਆ ਜਾਵੇ, ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖ ਰਹੇ ਹੋ, ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋ ਔਰ ਆਪਣੇ ਭਵਿੱਖ ਦਾ ਖਿਆਲ ਰੱਖ ਪਾਵਾਂਗੇ। ਸੋ ਮੇਰਾ ਸਾਰਿਆਂ ਨੂੰ ਇਹੀ ਬੇਨਤੀ ਆ, ਈਵੀ ਪ੍ਰਮੋਟ ਕਰਨ ਕਰੋ, ਈਵੀ ਪ੍ਰਮੋਟ ਕਰਾਂਗਾ ਔਰ ਦੂਸਰਾ ਦਰਖਤ ਵੱਧ ਤੋਂ ਵੱਧ ਲਗਾਓ। ਜਿੱਦਾਂ ਕਿ ਅੱਜ ਕੱਲ੍ਹ ਰੁੱਖਾਂ ਦੀ ਕਟਾਈ ਹੋ ਰਹੀ ਹੈ, ਰੋਡ ਵੱਧ ਰਹੇ ਨੇ, ਬਟ ਰੁੱਖ ਦੀ ਕਿੰਨੀ ਕਟਾਈ ਹੋ ਰਹੀ ਹੈ, ਜਿਹਦੇ ਨਾਲ ਪੋਲਿਊਸ਼ਨ ਹੋ ਰਿਹਾ, ਗਰਮੀ ਵੱਧ ਰਹੀ ਆ। ਔਰ ਈਵੀ ਦੇ ਨਾਲ ਕੀ ਆ ਕਿ ਤੁਸੀਂ ਜੇਕਰ ਕੋਈ ਕਸਟਮਰ ਨੱਬੇ ਤੋਂ ਸੌ ਕਿਲੋਮੀਟਰ ਚੱਲ ਰਿਹਾ, ਉਹੀ ਪੈਟਰੋਲ ਵਾਲਾ ਕਸਟਮਰ ਚੱਲ ਰਿਹਾ, ਉਹ ਕਿੰਨਾ ਪੋਲਿਊਸ਼ਨ ਕਰ ਰਿਹਾ ਪੂਰੇ ਦਿਨ ਦਾ। ਔਰ ਮੇਰਾ ਕਸਟਮਰ ਜਿਹਦੇ ਈਵੀ ਦੇ ਵਿੱਚ ਇਹਨੇ ਬੈਟਰੀ ਚਾਰਜ ਹੋਣੀ ਆ, ਬੈਟਰੀ ਚਲਾਓ, ਲੋ ਹੋਏਗੀ, ਠੀਕ ਹੈ ਜੀ, ਔਰ ਜ਼ੀਰੋ ਪੋਲਿਊਸ਼ਨ ਹੋਏਗਾ। ਸੋ ਮੇਰੀ ਦਰਖਾਸਤ ਔਰ ਸਾਰਿਆਂ ਨੂੰ ਇਹੀ ਸੰਦੇਸ਼ਾ ਹੈ, ਤੁਸੀਂ ਚੇਤਕ ਈਵੀ ਲਓ ਔਰ ਦੂਸਰਾ ਮੈਕਸਿਮਮ ਜਿੰਨੇ ਆਪਾਂ ਦਰਖਤ ਲਾ ਸਕਦੇ, ਘਰੇ ਲਾਓ, ਬਾਹਰ ਲਾਓ, ਦਰਖਤ ਲਾਓ।
ਧੰਨਵਾਦ ਤੁਹਾਡਾ ਬਹੁਤ।
Thank you ma'am, thank you, ਧੰਨਵਾਦ।
ਏ ਸੀ ਈ ਬਾਈਕ ਦੇ ਮੈਨੇਜਰ ਜਿਨ੍ਹਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵਰਲਡ Environment Day ਨੂੰ ਇੱਦਾਂ ਮਨਾਓ ਕਿ ਸਾਰੇ ਆਪਾਂ ਵਾਤਾਵਰਨ ਨੂੰ ਸਾਫ਼ ਤੇ ਸ਼ੁੱਧ ਰੱਖੀਏ। ਇੱਕ ਰੁੱਖ ਲਗਾਉਣ ਨਾਲ ਅਸੀਂ ਸੌ ਜਾਨਾਂ ਬਚਾ ਸਕਦੇ ਹਾਂ। ਜਿਵੇਂ ਕਿ ਰੁੱਖ ਸਾਨੂੰ ਫ੍ਰੀ ਦਾ ਧਨ ਦਿੰਦਾ ਹੈ, ਧਨ ਜਿਵੇਂ ਕਿ ਸਾਨੂੰ ਫ੍ਰੀ ਦਾ ਆਕਸੀਜਨ ਦਿੰਦਾ ਹੈ। ਇਸ ਦੇ ਨਾਲ ਹੀ ਸਾਨੂੰ ਵਾਤਾਵਰਨ ਨੂੰ ਸ਼ੁੱਧ ਅਤੇ ਸਾਫ਼ ਰੱਖਣਾ ਚਾਹੀਦਾ ਹੈ ਅਤੇ ਕੋਸ਼ਿਸ਼ ਕਰੋ ਕਿ ਰੋਜ਼ ਤੁਸੀਂ ਘੱਟ ਤੋਂ ਘੱਟ ਪੋਲਿਊਸ਼ਨ ਫੈਲਾਓ, ਜਿਸ ਨਾਲ ਤੁਹਾਡਾ ਵਾਤਾਵਰਨ ਵੀ ਸਾਫ਼ ਰਹੇ।